ਕਿਉਂ ਦਾਰੂ ਪੀ ਰਹੇ ਹੋ ਤੁਸੀਂ? ਦਾਖਲ ਹੋ ਤੁਸੀਂ?
ਦਰਦ ਬਹੁਤ ਹੋ ਰਿਹਾ ਜੀ।
ਫਿਰ ਉਹ ਦਾਰੂ ਨਾਲ ਥੋੜੀ ਨਾ ਹਟੂਗਾ। ਤੁਸੀਂ ਸਾਨੂੰ ਦੱਸੋ, ਅਸੀਂ ਟੀਕਾ ਲਾਵਾਂਗੇ। ਨਹੀਂ ਤਾਂ ਆ ਕੇ ਫਾਈਲ ਦੇ ਵਿੱਚ ਸਾਈਨ ਕਰੋ, ਫਿਰ ਘਰੇ ਜਾ ਕੇ ਦਾਰੂ ਪੀ ਜਾਇਓ।
ਠੀਕ ਹੈ।
ਇੱਥੇ ਦਾਰੂ ਨਹੀਂ ਪੀਣੀ ਹੈਗੀ।
ਠੀਕ ਹੈ ਜੀ।
ਨਹੀਂ, ਮੈਂ ਐਸਐਮਓ ਸਰ ਨਾਲ ਗੱਲ ਕਰੂੰਗੀ, ਫਿਰ ਮੈਂ ਤੁਹਾਡਾ ਉਹ ਕਰਵਾਉਂਗੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਕਹਿੰਦਾ ਮੇਰਾ ਟੀਕਾ ਨੀ ਲਾਇਆ ਜੀ, ਕਹਿੰਦਾ ਦਰਦ ਬਹੁਤ ਹੋ ਰਿਹਾ ਮੇਰੇ ਕਹਿੰਦਾ।
ਬਸ ਮੈਂ
ਪਲੀਜ਼, ਇੱਥੇ ਦਾਰੂ ਨਹੀਂ ਪੀਣੀ ਹੈਗੀ। ਅਸੀਂ ਕਿਵੇਂ ਆਵਾਂਗੇ ਤੁਹਾਨੂੰ ਚੈੱਕ ਕਰਨ, ਜੇ ਅਗਰ ਤੁਸੀਂ ਦਾਰੂ ਪੀ ਕੇ ਬੈਠੇਂਗੇ ਉੱਥੇ?
ਠੀਕ ਹੈ ਜੀ। ਦਰਦ ਬਹੁਤ ਹੋ ਰਿਹਾ ਜੀ।
ਦਰਦ ਹੁੰਦਾ ਜੀ? ਦਵਾਈ ਨਹੀਂ ਡਾਕਟਰਾਂ ਤੋਂ ਜੀ?
ਹਾਂ, ਮੈਂ ਡਾਕਟਰ ਗਿਆ, ਦਵਾਈ ਮੈਨੂੰ ਗੋਲੀ ਦੇ ਗਏ।
ਹੂੰ, ਫਿਰ ਆਪਾਂ ਸਰਕਾਰੀ ਹਸਪਤਾਲ ਆ ਜੀ ਇਹ।
ਹਾਂ, ਠੀਕ ਹੈ ਜੀ, ਗਲਤੀ ਹੋ ਗਈ ਜੀ।
ਗਲਤ।
ਅਹਾਤੇ ਤੇ ਤੁਸੀਂ ਲੋਕਾਂ ਨੂੰ ਸ਼ਰਾਬ ਪੀਂਦੇ ਹੋਏ ਬਹੁਤ ਵਾਰ ਵੇਖਿਆ ਹੋਣਾ, ਪਰ ਇੱਕ ਬੰਦੇ ਨੇ ਤਾਂ ਹੱਦ ਹੀ ਕਰ ਦਿੱਤੀ, ਹਸਪਤਾਲ ਨੂੰ ਹੀ ਅਹਾਤਾ ਬਣਾ ਦਿੱਤਾ ਤੇ ਸ਼ਰੇਆਮ ਸਰਕਾਰੀ ਹਸਪਤਾਲ ਦੇ ਵਿੱਚ ਇਹ ਬੰਦਾ ਜਾਮ ਛਲਕਾ ਰਿਹਾ ਸੀ। ਆਪਣੇ ਸਾਥੀਆਂ ਦੇ ਨਾਲ ਮਿਲ ਕੇ ਕਿਸ ਤਰੀਕੇ ਦੇ ਨਾਲ ਦਾਰੂ ਪਾਰਟੀ ਕੀਤੀ ਜਾ ਰਹੀ ਸੀ, ਇਹ ਤਸਵੀਰਾਂ ਤੁਸੀਂ ਆਪ ਹੀ ਵੇਖ ਲਓ। ਮਲੇਰਕੋਟਲਾ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਪ੍ਰਾਈਵੇਟ ਰੂਮ ਲਿਆ ਜਾਂਦਾ ਹੈ, ਇਲਾਜ ਦੇ ਲਈ ਇੱਥੇ ਪਹੁੰਚਦਾ ਹੈ ਤੇ ਇਸੇ ਦਰਮਿਆਨ ਇਸ ਵਿਅਕਤੀ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਥੇ ਦਾਰੂ ਪਾਰਟੀ ਕੀਤੀ ਜਾ ਰਹੀ ਸੀ। ਅਕਸਰ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਬਿਮਾਰ ਹੈ ਤਾਂ ਉਸਦੀ ਦਵਾ ਦਾਰੂ ਕਰੋ। ਦਵਾ ਤਾਂ ਹਸਪਤਾਲ 'ਚ ਸੀ, ਪਰ ਜਨਾਬ ਨੇ ਦਾਰੂ ਦਾ ਇਸਤੇਮਾਲ ਖੁਦ ਹੀ ਕਰ ਲਿਆ। ਇੰਨਾ ਹੀ ਨਹੀਂ, ਕੈਮਰੇ ਦੇ ਸਾਹਮਣੇ ਇਹ ਬੰਦਾ ਖੁਦ ਕਬੂਲਨਾਮਾ ਵੀ ਕਰਦਾ ਹੈ ਕਿ ਇਸ ਨੂੰ ਦਰਦ ਹੋ ਰਹੀ ਸੀ, ਇਸ ਕਰਕੇ ਇਸ ਨੇ ਸ਼ਰਾਬ ਪੀਤੀ। ਇਸ ਦਰਮਿਆਨ ਜੋ ਨਰਸ ਆਂਦੀ ਹੈ, ਉਸ ਦੇ ਵੱਲੋਂ ਵੀ ਗੁੱਸਾ ਜ਼ਾਹਰ ਕੀਤਾ ਜਾਂਦਾ ਹੈ ਕਿ ਸਰਕਾਰੀ ਹਸਪਤਾਲ ਦੇ ਵਿੱਚ ਤੁਸੀਂ ਇਸ ਤਰੀਕੇ ਦੀ ਹਰਕਤ ਕਿਵੇਂ ਕਰ ਸਕਦੇ ਹੋ? ਜੇਕਰ ਤੁਹਾਨੂੰ ਦਰਦ ਹੋ ਰਹੀ ਸੀ, ਤੁਸੀਂ ਸਾਨੂੰ ਦੱਸਦੇ, ਅਸੀਂ ਤੁਹਾਨੂੰ ਇੰਜੈਕਸ਼ਨ ਲਗਾਉਂਦੇ, ਤੁਹਾਡਾ ਇਲਾਜ ਕਰਦੇ, ਪਰ ਇਸ ਤਰੀਕੇ ਦੀ ਹਰਕਤ ਤੁਹਾਡੀ ਜੋ ਤੁਸੀਂ ਕੀਤੀ ਹੈ, ਸਰਾਸਰ ਗਲਤ ਹੈ। ਤੇ ਇਸ ਤਰੀਕੇ ਦੇ ਨਾਲ ਨਰਸ ਦਾ ਪਾਰਾ ਵੀ ਚੜ੍ਹਦਾ ਹੋਇਆ ਨਜ਼ਰ ਆਇਆ ਹੈ। ਮਲੇਰਕੋਟਲਾ ਦੇ ਸਰਕਾਰੀ ਹਸਪਤਾਲ ਦੀਆਂ ਇਹ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਇੱਕ ਪਾਸੇ ਬੈੱਡ ਦੇ ਉੱਤੇ ਸ਼ਰਾਬ ਦੀ ਇੱਕ ਖਾਲੀ ਬੋਤਲ ਪਈ ਹੋਈ ਹੈ ਤੇ ਇਹ ਹਸਪਤਾਲ ਦੇ ਵਿੱਚ ਬੈੱਡ ਤੇ ਬੈਠਾ ਬੰਦਾ ਸ਼ਰੇਆਮ ਕਹਿ ਰਿਹਾ ਕਿ ਹਾਂ, ਇਸਨੇ ਦਾਰੂ ਪੀਤੀ ਸੀ। ਹਾਲਾਂਕਿ ਬਾਅਦ ਦੇ ਵਿੱਚ ਇਹ ਆਪਣੀ ਗਲਤੀ ਦਾ ਪਛਤਾਵਾ ਵੀ ਕਰ ਰਿਹਾ ਕਿ ਹਾਂ, ਮੇਰੇ ਤੋਂ ਗਲਤੀ ਹੋਈ, ਪਰ ਜਿਸ ਤਰੀਕੇ ਦੀ ਹਰਕਤ ਇਸ ਦੇ ਵੱਲੋਂ ਕੀਤੀ ਗਈ ਹੈ, ਹਰ ਪਾਸੇ ਇਸ ਦੀ ਚਰਚਾ ਹੋ ਰਹੀ ਹੈ।
ਹਾਂਜੀ।
ਲਾਲਾ ਜੀ, ਕੀ ਹੋਇਆ ਕੀ ਆ?
ਲੜਾਈ ਹੋ ਗਈ ਜੀ।
ਲੜਾਈ ਹੋ ਗਈ ਜੀ?
ਹਾਂਜੀ।
ਪਿੰਡ ਦੇ ਵਿੱਚ ਹੀ?
ਹਾਂਜੀ।
ਫਿਰ ਅ, ਸ਼ਰਾਬ ਦਾ ਮਤਲਬ?
ਮੈਂ ਦਰਦ ਬਹੁਤ ਹੋ ਰਿਹਾ ਜੀ।
ਦਰਦ ਹੁੰਦਾ ਜੀ? ਦਵਾਈ ਨਹੀਂ ਡਾਕਟਰਾਂ ਤੋਂ ਜੀ?
ਹਾਂ, ਮੈਂ ਡਾਕਟਰ ਗਿਆ, ਦਵਾਈ ਮੈਨੂੰ ਗੋਲੀ ਦੇ ਗਏ।
ਹੂੰ।
ਹਾਂ ਜੀ।
ਚਲੋ ਕੋਈ ਗੱਲ ਨਹੀਂ, ਹੁਣ ਠੀਕ ਹੋ?
ਹਾਂ, ਮੈਂ ਠੀਕ ਹੈ।
ਹੂੰ।
ਹਾਂ।
ਤੇ ਸੱਟ ਫੇਟ ਵੀ ਲੱਗੀ ਹੈ ਕਿਤੇ ਤੁਹਾਡੇ?
ਬਹੁਤ ਜ਼ਿਆਦਾ ਜੀ ਲੱਗੇ।
ਕਿੱਥੇ ਲੱਗੀਆਂ ਨੇ?
ਆਹ ਦੇਖੋ ਜੀ।
ਹੂੰ, ਪਿੱਛੇ ਲੱਗੀਆਂ ਨੇ।
ਹਾਂ ਜੀ।
ਹੂੰ, ਫਿਰ ਕੱਲ੍ਹ ਵੀ ਦਵਾਈ ਲਈ ਸੀ ਫਿਰ ਤੁਸੀਂ ਦਾਰੂ?
ਹਾਂ ਜੀ। ਦਾਰੂ ਮੈਂ ਹੁਣ ਨਹੀਂ ਪੀਤੀ ਜੀ।
ਅੱਛਾ, ਫਿਰ ਪ- ਆਪਾਂ ਸਰਕਾਰੀ ਹਸਪਤਾਲ ਆ ਜੀ ਇਹ।
ਹਾਂ, ਠੀਕ ਹੈ ਜੀ, ਗਲਤੀ ਹੋ ਗਈ।
ਉੱਥੇ ਇਸ ਘਟਨਾ ਤੇ ਲੋਕਾਂ ਦੇ ਵੱਲੋਂ ਨਾਰਾਜ਼ਗੀ ਵੀ ਜ਼ਾਹਰ ਕੀਤੀ ਗਈ, ਜਿੱਥੇ ਉਹਨਾਂ ਨੇ ਕਿਹਾ ਕਿ ਹਸਪਤਾਲ ਦੇ ਵਿੱਚ ਲੋਕ ਦਾਖਲ ਹੁੰਦੇ ਨੇ ਇਲਾਜ ਦੇ ਲਈ, ਪਰ ਕੁਝ ਲੋਕ ਅਜਿਹੇ ਨੇ ਜੋ ਸ਼ਰਾਬ ਪੀ ਕੇ ਇੱਥੇ ਪਾਰਟੀਆਂ ਕਰ ਰਹੇ ਨੇ।
ਇਹ ਜਿਹੜਾ ਬਲਵਿੰਦਰ ਸਿੰਘ ਆ, ਇਹ ਪਿੰਡ ਵੀ ਦਾਰੂ ਪੀਂਦਾ ਰਹਿੰਦਾ ਤੜਕੇ ਤੋਂ ਲਾ ਕੇ। ਉਰੇ ਵੀ ਹੁਣ ਹਸਪਤਾਲ 'ਚ ਅਸੀਂ ਕਿਤੇ ਪਤਾ ਲੈਣਾ ਤੇ ਉਰੇ ਵੀ ਪਤਾ ਲੱਗਿਆ ਵੀ ਦਾਰੂ ਨਾਲ ਤੜਕੇ ਦਾ ਬੋਤਲ ਦਾਰੂ ਦੀ ਪਈ ਆ, ਨਮਕੀਨ ਪਿਆ ਕਹਿੰਦੇ ਕਮਰੇ 'ਚ ਵੀ ਦਾਰੂ ਪੀ ਰਿਹਾ ਤੜਕੇ ਦਾ ਵੀ ਛੇ ਨੰਬਰ ਕਮਰੇ ਦੇ ਵਿੱਚ। ਇਹ ਸਰਕਾਰੀ ਹਸਪਤਾਲਾਂ ਮਲੇਰਕੋਟਲਾ ਦੇ ਵਿੱਚ ਤੜਕੇ ਦੀ ਦਾਰੂ ਪੀ ਰਿਹਾ, ਕੱਲ੍ਹ ਦੀ ਦਾਰੂ ਪੀ ਰਿਹਾ ਬੰਦੇ। ਮੁਲਾਜ਼ਮ ਉਰੇ ਦੱਸਦੇ ਨੇ, ਕਹਿੰਦੇ ਵੀ ਇਹਨੇ ਤਾਂ ਅਹਾਤਾ ਬਣਾਇਆ ਹੋਇਆ, ਆਰਾਮ ਨਾਲ ਏ ਸੀ ਵਾਲਾ ਕਮਰਾ ਲਿਆ ਹੋਇਆ ਅਤੇ ਦਾਰੂ ਅੰਦਰ ਮੀ ਪਿਆ। ਕਹਿੰਦੇ ਵੀ ਕੱਲ੍ਹ ਤਾਂ ਮੀਟ ਮੂਟ ਵੀ ਲਿਆਂਦਾ ਇਹਨਾਂ ਨੇ, ਉਰੋਂ ਮੁਲਾਜ਼ਮਾਂ ਤੋਂ ਹੀ ਪਤਾ ਲੱਗ ਰਿਹਾ। ਹੁਣ ਵੀ ਦਾਰੂ ਆ, ਸੌਂਫੀਆ ਦੀ ਬੋਤਲ ਪਈ ਆ ਖਾਲੀ। ਇਸ ਲਈ ਅਸੀਂ ਮੈਂ ਸਰਕਾਰ ਤੋਂ ਮੰਗ ਕਰਦੇ ਹਾਂ, ਮੁਲਾਜ਼ਮਾਂ ਮਹਿਕਮੇ ਤੋਂ, ਵੀ ਇਹੋ ਜਿਹੇ ਬੰਦਿਆਂ ਦਾ 'ਤੇ ਕਾਰਵਾਈ ਕੀਤੀ ਜਾਵੇ ਜਿਹੜੇ ਬੰਦੇ ਦਾਰੂ ਪੀ ਕੇ ਸਰਕਾਰੀ ਹਸਪਤਾਲ 'ਚ ਆ ਕੇ ਦੂਜੇ ਮਰੀਜ਼ਾਂ ਨੂੰ ਡਿਸਟਰਬ ਕਰਦੇ ਨੇ।
ਇਸ ਮੌਕੇ ਇਲਾਜ ਲਈ ਆਈਆਂ ਨਰਸਾਂ ਨੇ ਵੀ ਸ਼ਿਕਾਇਤ ਕੀਤੀ ਕਿ ਉਹ ਸ਼ਰਾਬੀ ਮਰੀਜ਼ ਦਾ ਇਲਾਜ ਕਰਨ ਤੋਂ ਡਰ ਰਹੀਆਂ ਨੇ। ਹਸਪਤਾਲ ਪ੍ਰਸ਼ਾਸਨ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ।
ਤੁਸੀਂ ਡਿਊਟੀ ਔਨ ਡਿਊਟੀ ਹੋ ਮੈਡਮ ਵੈਸੇ ਇੱਥੇ?
ਹਾਂਜੀ ਹਾਂਜੀ।
ਇਹਨਾਂ ਦੀ ਦਾ ਕੀ ਨਰਿੰਗ ਕੀਤੀ?
ਪੀਤੀ ਹੋਈ ਆ ਦਾਰੂ।
ਹੂੰ। ਇਹ ਕਹਿੰਦਾ ਮੈਂ ਕਹਿੰਦੇ ਕੋਈ ਦਵਾਈ।
ਇੱਥੇ ਬੈਠ ਕੇ ਕਿਉਂ ਦਾਰੂ ਪੀ ਰਹੇ ਹੋ ਤੁਸੀਂ? ਦਾਖਲ ਹੋ ਤੁਸੀਂ?
ਦਰਦ ਬਹੁਤ ਹੋ ਰਿਹਾ ਜੀ।
ਫਿਰ ਉਹ ਦਾਰੂ ਨਾਲ ਥੋੜੀ ਨਾ ਹਟੂਗਾ, ਤੁਸੀਂ ਸਾਨੂੰ ਦੱਸੋ, ਅਸੀਂ ਟੀਕਾ ਲਾਵਾਂਗੇ।
ਠੀਕ ਹੈ, ਠੀਕ ਹੈ।
ਨਹੀਂ ਤਾਂ ਆ ਕੇ ਫਾਈਲ ਦੇ ਵਿੱਚ ਸਾਈਨ ਕਰੋ, ਫਿਰ ਘਰੇ ਜਾ ਕੇ ਦਾਰੂ ਪੀ ਜਾਇਓ।
ਠੀਕ ਹੈ।
ਦਾਰੂ ਪੀ ਲਈਏ, ਹੁਣ ਅਸੀਂ ਟੀਕੇ ਕਿਵੇਂ ਲਾਈਏ?
ਹਾਂ, ਠੀਕ ਹੈ।
ਆਲੇ ਦੁਆਲੇ ਲੋਕ ਪਰੇਸ਼ਾਨ ਹੋ ਰਹੇ ਨੇ।
ਠੀਕ ਹੈ।
ਤੁਹਾਡੇ ਘਰੇ ਪਤਾ ਤੁਸੀਂ ਲੜ ਕੇ ਆਏ ਹੋ ਕਿਤੇ?
ਨਾ।
ਨਹੀਂ ਪਤਾ ਹੈਗਾ। ਕੌਣ ਹੈ ਨਾਲ? ਬੁਲਾਓ।
ਹੈਂ?
ਨਾਲ ਕੌਣ ਹੈ ਤੁਹਾਡੇ?
ਮੈਂ ਦੋਸਤ ਹੈ, ਉੱਥੇ ਰਹਿ ਗਿਆ ਜੀ।
ਇੱਥੇ ਦਾਰੂ ਨਹੀਂ ਪੀਣੀ ਹੈਗੀ।
ਠੀਕ ਹੈ ਜੀ।
ਨਹੀਂ, ਮੈਂ ਐਸਐਮਓ ਸਰ ਨਾਲ ਗੱਲ ਕਰੂੰਗੀ, ਫਿਰ ਮੈਂ ਤੁਹਾਡਾ ਉਹ ਕਰਵਾਉਂਗੀ।
ਠੀਕ ਹੈ, ਠੀਕ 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 ਹੈ ਜੀ, ਠੀਕ ਹੈ, ਠੀਕ ਹੈ।
ਇਹ ਕਹਿੰਦਾ ਮੇਰਾ ਟੀਕਾ ਨੀ ਲਾਇਆ ਜੀ, ਕਹਿੰਦਾ ਦਰਦ ਬਹੁਤ ਹੋ ਰਿਹਾ ਮੇਰੇ, ਕਹਿੰਦਾ।
ਦਸ ਮੈਡਮ ਦੇ।
ਪਲੀਜ਼ ਇੱਥੇ ਦਾਰੂ ਨਹੀਂ ਪੀਣੀ ਹੈਗੀ।
ਠੀਕ ਹੈ ਜੀ।
ਤੇ ਮੈਡਮ ਹਸ- ਹਸਪਤਾਲ ਦਾ ਮਾਹੌਲ ਵੀ ਖਰਾਬ ਹੋ ਰਿਹਾ ਇਸ ਤਰ੍ਹਾਂ ਹੋਰ।
ਹਾਂਜੀ।
ਹੂੰ।
ਅਸੀਂ ਕਿਵੇਂ ਆਵਾਂਗੇ ਤੁਹਾਨੂੰ ਚੈੱਕ ਕਰਨ ਜੇ ਅਗਰ ਤੁਸੀਂ ਦਾਰੂ ਪੀ ਕੇ ਬੈਠੇਂਗੇ ਉੱਥੇ?
ਠੀਕ ਹੈ ਜੀ।
ਹੁਣ ਮੈਨੂੰ ਦੋ ਮੈਸੇਜ ਲੱਗੇ, ਮੈਂ ਤਾਂ ਮੈਂ ਤਾਂ ਆਪ ਡਰਦੀ ਡਰਦੀ ਆਈ ਹਾਂ।
ਲੋਕਾਂ ਨੇ ਇਸ ਘਟਨਾ ਤੇ ਨਾਰਾਜ਼ਗੀ ਜ਼ਾਹਰ ਕੀਤੀ ਅਤੇ ਕਿਹਾ ਕਿ ਲੋਕ ਹਸਪਤਾਲ ਦੇ ਵਿੱਚ ਇਲਾਜ ਲਈ ਆਉਂਦੇ ਨੇ, ਪਰ ਕੁਝ ਲੋਕ ਅਜਿਹੇ ਵੀ ਨੇ ਜੋ ਇੱਥੇ ਸ਼ਰਾਬ ਪੀ ਕੇ ਹਸਪਤਾਲ ਦੀ ਸਾਖ ਖਰਾਬ ਕਰ ਰਹੇ ਨੇ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਵਰਗੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮਲੇਰਕੋਟਲਾ ਤੋਂ ਜ਼ਮੀਲ ਖੇੜਾਵਾਲਾ ਦੀ ਰਿਪੋਰਟ, PTC News.